Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੋਸ਼ਲ ਮੀਡੀਆ ਦੇ ਸਮੇਂ ਜਿੱਥੇ ਲੋਕ ਆਪਣਾ ਹੁਨਰ ਦਿਖਾ ਕੇ, ਆਪਣਾ ਕਿੱਤਾ ਬਣਾ ਕੇ ਲੱਖਾਂ ਰੁਪਏ ਕਮਾ ਰਹੇ ਹਨ, ਉੱਥੇ ਹੀ ਕੁਝ ਗਲਤ ਲੋਕ ਇਸ ਦਾ ਗਲਤ ਇਸਤੇਮਾਲ ਵੀ ਕਰਦੇ ਨਜ਼ਰ ਆਉਂਦੇ ਹਨ। ਹਰ ਰੋਜ਼ ਨਵੇਂ ਤੋਂ ਨਵਾਂ ਢੰਗ ਲੱਭਦੇ ਹਨ ਠੱਗੀ ਦਾ, ਤਾਂ ਫਿਰ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਤਾਜ਼ਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਇਹਨਾਂ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋਇਆ। ਟ੍ਰੈਫਿਕ ਪੁਲਿਸ ਮੁਲਾਜ਼ਮ ਸੁਖਦੇਵ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਪਰ ਇੱਕ ਕਾਰ ਕੇ ਦਸ ਉੱਤਰਾਖੰਡ ਨੰਬਰ ਦੀਆਂ ਫੋਟੋਆਂ ਵੇਖੀਆਂ, ਜਿਸ ਦਾ ਰੇਟ ਪੰਤਾਲੀ ਹਜ਼ਾਰ ਰੁਪਏ ਸੀ। ਗੱਡੀ ਦੇ ਹਾਲਾਤ ਵਧੀਆ ਲੱਗੇ ਤਾਂ ਸੰਪਰਕ ਕੀਤਾ ਫੋਟੋਆਂ ਪਾਉਣ ਵਾਲੇ ਨਾਲ, ਤਾਂ ਉਸਨੇ ਐਡਵਾਂਸ ਦੋ ਹਜ਼ਾਰ ਪੰਜ ਸੌ ਰੁਪਏ ਦੀ ਮੰਗ ਕੀਤੀ, ਜਿਸ ਤੋਂ ਬਾਅਦ ਉਸ ਨੂੰ ਦੋ ਹਜ਼ਾਰ ਪੰਜ ਸੌ ਰੁਪਏ ਗੂਗਲ ਪੇ ਕੀਤੇ। ਦੋ ਹਜ਼ਾਰ ਪੰਜ ਸੌ ਰੁਪਏ ਤੋਂ ਬਾਅਦ ਉਸਨੇ ਇੱਕੀ ਹਜ਼ਾਰ ਰੁਪਏ ਦੀ ਮੰਗ ਕੀਤੀ ਕਿ ਗੱਡੀ ਦੇ ਕਾਗਜ਼ ਤੁਹਾਡੇ ਨਾਮ ਤੇ ਬਣਨੇ ਹਨ, ਜਿਸ ਤੋਂ ਬਾਅਦ ਉਸ ਦੀ ਗੱਲਬਾਤ ਦੇ ਢੰਗ ਤੋਂ ਉਸ ਉੱਪਰ ਸ਼ੱਕ ਹੋਇਆ ਤਾਂ ਮੈਂ ਪੈਸੇ ਨਹੀਂ ਪਾਏ। ਲਗਾਤਾਰ ਉਸ ਠੱਗ ਵੱਲੋਂ ਨੰਬਰ ਬਦਲ ਬਦਲ ਕੇ ਵੀ ਫੋਨ ਕੀਤੇ ਗਏ। ਸਭ ਤੋਂ ਮਾੜੀ ਗੱਲ ਉਸ ਠੱਗ ਦੀ ਇਹ ਲੱਗੀ, ਆਪਣੇ WhatsApp ਉੱਤੇ ਫੋਟੋ ਸਰਹੱਦ ਉੱਤੇ ਰਾਖੀ ਕਰਦੇ ਫੌਜੀ ਜਵਾਨ ਦੀ ਲਾਈ ਹੋਈ ਸੀ, ਤਾਂ ਜੋ ਫੋਨ ਕਰਨ ਵਾਲੇ ਨੂੰ ਲੱਗੇ ਕਿ ਉਹ ਫੌਜ ਵਿੱਚ ਹੀ ਨੌਕਰੀ ਕਰਦਾ ਹੈ। ਮੇਰੇ ਵੱਲੋਂ ਹੱਥ ਜੋੜ ਕੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਐਸੇ ਠੱਗਾਂ ਕੋਲੋਂ ਬਚੋ, ਮੇਰੇ ਵਾਂਗ ਕਿਧਰੇ ਤੁਸੀਂ ਵੀ ਇਹਨਾਂ ਦੇ ਸ਼ਿਕਾਰ ਨਾ ਹੋ ਜਾਣਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਫੇਸਬੁੱਕ 'ਤੇ ਵੇਖੀ ਫੇਸਬੁੱਕ 'ਤੇ ਵੇਖੀ ਉਹਨਾਂ ਨੇ ਪਾਈ ਸੀ ਵੀ ਅਲਟੋ ਇੱਕ ਕੇ ਟੈਨ ਮਾਡਲ ਅਠਾਰਾਂ, ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp 'ਤੇ। ਆਰਮੀ ਦਾ ਜਵਾਨ ਹੀ ਸੀ, ਉਹਨੇ ਮੈਨੂੰ ਫੋਟੋਆਂ ਪਾਈਆਂ। ਮੈਂ ਪੰਜਤਾਲੀ ਹਜ਼ਾਰ ਰੁਪਇਆ ਉਹਨੇ ਰੇਟ ਦੱਸਿਆ। ਮੈਂ ਉਹਨੂੰ ਫੋਨ ਕਾਲ ਕੀਤੀ। ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ ਪੰਜਤਾਲੀ ਹਜ਼ਾਰ ਰੁਪਇਆ ਰੇਟ ਆ ਅਤੇ ਪੱਚੀ ਸੌ ਰੁਪਇਆ ਤੁਹਾਨੂੰ ਦੇਣਾ ਪਊਗਾ, ਵੀ ਮੈਂ ਟਰਾਂਸਫਾਰਮ ਕਰ ਦੂੰਗਾ। ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇੱਥੋਂ ਉੱਤਰਾਖੰਡ ਤੋਂ ਜੰਮੂ ਪੁੰਛ ਦੀ ਹੋਈ ਆ, ਅਤੇ ਜੰਮੂ ਪੁੰਛ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਡਿਆ ਆਪਣੀ। ਅਤੇ ਮੈਂ ਕਿਹਾ ਚਲੋ ਠੀਕ ਆ, ਸੇਲ ਕਰਨ ਡਿਆ ਤਾਂ ਮੈਨੂੰ ਦੇ ਦਿਓ। ਹਾਂ, ਅਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ ਪੱਚੀ ਸੌ ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ, ਪਾ ਕੇ ਅਤੇ ਤੁਹਾਨੂੰ ਜਿਹਦੇ ਵੀ ਗੂਗਲ ਪੇ ਤੋਂ ਪਾਓਗੇ ਉਹਦੇ ਆਧਾਰ ਕਾਰਡ, ਜਿਹਦੇ ਨਾਂ 'ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਅਤੇ ਪੈਨ ਕਾਰਡ, ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ। ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਅਤੇ ਪੈਨ ਕਾਰਡ ਦੀ ਫੋਟੋ ਪਾਈ ਅਤੇ ਉਹਨਾਂ ਨੇ ਇਹ ਤੋਂ ਬਾਅਦ ਸ਼ਾਮਾਂ ਨੂੰ ਮੈਨੂੰ ਫਿਰ ਦੁਬਾਰਾ ਫੋਨ, ਬੜੀ ਵਾਰੀ ਫੋਨ ਆਏ ਕਿ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਅਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰ ਸੀ ਜਿਹੜੀ ਟਰਾਂਸਫਾਰਮ ਕਰਨੀ ਆ, ਪੀ ਬੀ ਜ਼ੀਰੋ ਛੇ ਨੰਬਰ ਬਣਾਉਣਾ ਗੁਰਦਾਸਪੁਰ ਦਾ, ਇਹ ਜਿਹੜਾ ਦੇਣਾ ਆ, ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਅਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ। ਉਹ ਤੋਂ ਬਾਅਦ ਸ਼ਾਮਾਂ ਨੂੰ ਫਿਰ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ ਸੀ ਉਹ ਟਰਾਂਸਫਾਰਮ ਹੋ ਚੁੱਕੀ ਆ, ਪੀ ਬੀ ਜ਼ੀਰੋ ਛੇ 'ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਦਿੱਤਾ ਗਿਆ ਆ, ਅਤੇ ਹੁਣ ਤੁਸੀਂ ਇੱਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਸੀ, ਉਹਦੀ ਜਿਹੜੇ ਥੱਲੇ ਲਿਖਿਆ ਆ ਵੀ ਉਹ ਇੱਕੀ ਹਜ਼ਾਰ ਰੁਪਈਆ ਇੱਥੋਂ ਗੇਟ ਪਾਸ ਦਿਓ ਅਤੇ ਤੁਹਾਡੀ ਗੱਡੀ ਜਿਹੜੀ ਬਾਹਰ ਆਊਗੀ ਅਤੇ ਕੱਲ੍ਹ ਗਿਆਰਾਂ ਵਜੇ ਤੁਹਾਡੇ ਘਰ ਗੱਡੀ ਆ ਜਾਊਗੀ। ਅਤੇ ਉਹ ਤੋਂ ਬਾਅਦ ਕਹਿੰਦੇ ਵੀ ਇੱਕੀ ਹਜ਼ਾਰ ਦੇ ਵਿੱਚੋਂ ਬਾਕੀ ਜਿਹੜੇ ਪੈਸੇ ਬਚਦੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲੇ ਆਣ ਕੇ।
ਅੱਛਾ, ਤੁਸੀਂ ਵੀ ਸਸਤੀ ਗੱਡੀ ਵੇਖ ਕੇ ਡੁੱਲ ਗਏ ਫਿਰ?
ਅਸੀਂ ਫਿਰ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ, ਵੀ ਲੈ ਹੀ ਲੈਂਦੇ ਹਾਂ, ਪਰ ਨਹੀਂ, ਇਸ ਸ਼ਖਸ ਨੇ ਸਾਡੇ ਨਾਲ ਠੱਗੀ ਕੀਤੀ ਆ।
ਉਸ ਤੋਂ ਬਾਅਦ ਫਿਰ ਕੋਈ ਫੋਨ ਆਇਆ ਉਹਦਾ?
ਫੋਨ ਬਾਅਦ 'ਚ ਸ਼ਾਮਾਂ ਨੂੰ, ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ, ਨਾ ਕੋਈ ਉਹਦਾ ਫੋਨ ਬਲੋਕ, ਉਹਨਾਂ ਨੇ ਬਲੋਕ ਲਿਸਟ 'ਚ ਪਾ ਤੇ ਜੇ ਅਸੀਂ ਕਰਦੇ ਹਾਂ ਤਾਂ ਇਹ ਨੰਬਰ ਲੱਗਦੇ ਨਹੀਂ ਹੈਗੇ।
ਉਹਨਾਂ ਨੂੰ ਪਤਾ ਨਹੀਂ ਤੁਸੀਂ ਪੰਜਾਬ ਪੁਲਿਸ 'ਚ?
ਹਾਂ, ਉਹਨਾਂ ਨੂੰ ਪਤਾ ਹੀ, ਉਹਨਾਂ ਨੂੰ ਦੱਸਿਆ ਹੀ ਅਸੀਂ ਅਸੀਂ ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਵੀ ਗੁੜੀਆ 'ਤੇ ਪਰਚਾ ਹੋਊਗਾ, ਫਲਾਣ ਹੋਊਗਾ, ਧਮਕੜ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਜੇ ਪਰਚਾ ਹੋਊਗਾ ਤਾਂ ਵੇਖ ਲਾਂਗੇ, ਵੀ ਜਿਹੜਾ ਇੱਕੀ ਹਜ਼ਾਰ ਰੁਪਈਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ।
ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਨੂੰ?
ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਹਨਾਂ ਆਹ ਜਿਹੜੇ ਗੱਡੀਆਂ ਫੇਸਬੁੱਕ 'ਤੇ ਕੋਈ ਪਾਉਂਦਾ ਆ, ਇਹਨਾਂ ਦੇ ਝਾਂਸਿਆਂ 'ਚ ਨਾ ਆਓ ਅਤੇ ਮੇਰੇ ਨਾਲ ਠੱਗੀ ਹੋ ਗਈ ਆ ਅਤੇ ਤੁਹਾਡੇ ਨਾਲ ਨਾ ਵੱਜੇ।